ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਡੈਡੀ ਜੀ?
ਹਾਂ, ਠੀਕ ਠਾਕ ਬੇਟਾ।
ਮੈਂ ਡੈਡੀ, ਤੁਸੀਂ ਨਾ ਇੱਕ ਸੁਣਾਉਂਦੇ ਹੁੰਦੇ ਸੀਗੇ ਕਵਿਤਾ, ਮੈਨੂੰ ਬਚਪਨ ਦੇ ਵਿੱਚ ਸੁਣਾਉਂਦੇ ਹੁੰਦੇ ਸੀ, ਤਿੰਨਾਂ ਵਾਲੀ, ਤਿੰਨ, ਪਤਾ ਨਹੀਂ ਕੀ, ਮੈਨੂੰ ਤਾਂ ਹੁਣ ਯਾਦ ਨਹੀਂ ਆ ਰਹੀ। ਤੇ ਅੱਜ ਮੈਂ ਤੁਹਾਡੇ ਤੋਂ ਉਹ ਕਵਿਤਾ ਸੁਣਨੀ, ਸੁਣਾਓਗੇ ਅੱਜ?
ਕੋਈ ਗੱਲ ਨਹੀਂ, ਸੁਣਾ ਦਿਆ।
ਥੋੜ੍ਹੀ ਉੱਚੀ ਆਵਾਜ਼ ਸੁਣਾਇਓ, ਥੋੜ੍ਹਾ ਜਿਹਾ, ਮਾੜਾ ਜਿਹਾ।
ਤਿੰਨ ਸੀ ਕਿੱਕਰ ਦੀਆਂ ਸੂਲਾਂ।
ਹਾਂਜੀ।
ਦੋ ਮੁੜ ਗਈਆਂ, ਇੱਕ ਮੁੜਦੀ ਨਹੀਂ।
ਅੱਛਾ।
ਜਿਹੜੀ ਮੁੜਦੀ ਨਹੀਂ, ਉਹਦੇ ਪਿੱਟੇ ਤਿੰਨ ਦਰਿਆ।
ਹਾਂਜੀ।
ਦੋ ਸੁੱਕੇ, ਇੱਕ ਵਗਦਾ ਨਹੀਂ।
ਅੱਛਾ।
ਜਿਹੜਾ ਵਗਦਾ ਨਹੀਂ, ਉਹਦੇ ਬੈਠੀਆਂ ਤਿੰਨ ਮੱਝਾਂ।
ਅੱਛਾ।
ਦੋ ਫੰਡਰਾਂ, ਇੱਕ ਸੂੰਦੀ ਨਹੀਂ।
ਵਾਹ।
ਜਿਹੜੀ ਸੂੰਦੀ ਨਹੀਂ, ਉਹਨੂੰ ਦਿੱਤੇ ਤਿੰਨ ਕੱਟੇ।
ਹਾਂਜੀ।
ਦੋ ਮਰ ਗਏ, ਇੱਕ ਬਚਦਾ ਨਹੀਂ।
ਅੱਛਾ।
ਜਿਹੜਾ ਬਚਦਾ ਨਹੀਂ, ਉਹਦੇ ਵੱਟੇ 3 ਰੁਪਈਏ।
ਹਾਂਜੀ।
ਦੋ ਖੋਤੇ, ਇੱਕ ਚੱਲਦਾ ਨਹੀਂ। ਜਿਹੜਾ ਚੱਲਦਾ ਨਹੀਂ, ਉਹਦੇ ਲਏ ਤਿੰਨ ਪਿੰਡ।
ਅੱਛਾ।
ਦੋ ਉੱਜੜ ਗਏ, ਇੱਕ ਵਸਦਾ ਨਹੀਂ।
ਅੱਛਾ।
ਜਿਹੜਾ ਵਸਦਾ ਨਹੀਂ, ਉਹਦੇ ਬਹਾਏ ਤਿੰਨ ਘੁਮਿਆਰ।
ਅੱਛਾ।
ਦੋ ਅੰਨ੍ਹੇ, ਇੱਕ ਨੂੰ ਦਿਸਦਾ ਨਹੀਂ।
ਦਿਸਦਾ ਨਹੀਂ।
ਜਿਹਨੂੰ ਦਿਸਦਾ ਨਹੀਂ, ਉਹ ਘੜੀਆਂ ਤਿੰਨ ਤੌੜੀਆਂ।
ਅੱਛਾ।
ਦੋ ਟੁੱਟੀਆਂ ਫੁੱਟੀਆਂ, ਇੱਕ ਦਾ ਤਲਾ ਹੀ ਨਹੀਂ।
ਇੱਕ ਦਾ ਤਲਾ ਹੀ ਨਹੀਂ।
ਜਿਸ ਦਾ ਤਲਾ ਨਹੀਂ, ਉਹਦੇ ਪਾਏ ਤਿੰਨ ਚੌਲਾਂ ਦੇ ਦਾਣੇ।
ਅੱਛਾ।
ਦੋ ਗਲ ਗਏ, ਇੱਕ ਗਲਦਾ ਹੀ ਨਹੀਂ। ਜਿਹੜਾ ਗਲਦਾ ਨਹੀਂ, ਉਹਨੂੰ ਲੱਗੇ ਤਿੰਨ ਜਣੇ ਖਾਣ।
ਅੱਛਾ।
ਦੋ ਭੁੱਖੇ, ਇੱਕ ਰੱਜਦਾ ਹੀ ਨਹੀਂ।
ਅੱਛਾ।
ਜਿਹੜਾ ਰੱਜਦਾ ਨਹੀਂ, ਉਹਦੇ ਮਾਰੇ ਤਿੰਨ ਘਸੁੰਨ।
ਅੱਛਾ।
ਇੱਕ ਐਂ ਤੇ ਇੱਕ ਦੈਂ, ਇੱਕ ਵੱਜਦਾ
ਇੱਕ ਵੱਜਦਾ ਹੀ ਨਹੀਂ।